ਦੋਸਤੋ, ਕਿਰਪਾ ਕਰਕੇ 30 ਸੈਕਿੰਡਾਂ ਦੀ ਵੀਡੀਓ ਧਿਆਨ ਨਾਲ ਜ਼ਰੂਰ ਦੇਖਣਾ ਜੀ। ਦੋਸਤੋ, ਪੰਜਾਬ ਪੁਲਿਸ ਨੇ ਨਵੀਂ ਸ਼ੁਰੂਆਤ ਕੀਤੀ ਹੈ। ਜਲੰਧਰ ਦੇ ਵਿੱਚ ਇੱਕ ਅਜਿਹੀ ਮਸ਼ੀਨ ਲਾਈ ਹੈ ਜਿਸ ਨੂੰ ਤੁਹਾਡੇ ਫੋਨ ਦੇ ਨਾਲ ਅਟੈਚ ਕਰਕੇ ਪੁਲਿਸ ਦੁਆਰਾ ਇਹ ਪਤਾ ਲਗਾਇਆ ਜਾ ਸਕਦਾ ਕਿ ਤੁਹਾਡਾ ਫੋਨ ਕਿਤੇ ਹੈਕ ਤਾਂ ਨਹੀਂ, ਤੁਹਾਡੇ ਫੋਨ ਦੇ ਵਿੱਚ ਕਿਤੇ ਮਾਲਵੇਅਰ ਇੰਸਟਾਲ ਤੇ ਨਹੀਂ ਕੀਤਾ, ਜਿਹਦੇ ਨਾਲ ਤੁਹਾਡੇ ਪਰਸਨਲ ਡਾਟੇ ਨੂੰ ਜਾਂ ਤੁਹਾਡੇ ਬੈਂਕ ਅਕਾਊਂਟ ਨੂੰ ਕੋਈ ਨੁਕਸਾਨ ਪਹੁੰਚ ਸਕਦਾ ਹੋਵੇ। ਇਹ ਚੀਜ਼ਾਂ ਜਿਹੜੀਆਂ ਵਾ ਪੁਲਿਸ ਹੁਣ ਟਰੇਸ ਕਰ ਸਕਦੀ। ਇਹ ਜਾਣਕਾਰੀ ਮੈਂ ਤੁਹਾਨੂੰ ਦੋਸਤੋ ਇੰਸਟਾਗ੍ਰਾਮ ਦੇ ਉੱਤੇ ਵਾਇਰਲ ਇੱਕ ਵੀਡੀਓ ਤੋਂ ਲੈ ਕੇ ਦੇ ਰਿਹਾ ਜੀ, ਤੇ ਮੈਂ ਸੋਚਿਆ ਕਿਉਂ ਨਾ ਆਪਣੇ ਦੋਸਤਾਂ ਤੱਕ ਵੀ, ਆਪਣੇ ਸਰੋਤਿਆਂ ਤੱਕ ਵੀ ਇਹ ਜਿਹੜੀ ਆ ਇਨਫੋਰਮੇਸ਼ਨ ਜਿਹੜੀ ਪਹੁੰਚਾਈ ਜਾਵੇ। ਤੋ ਇਹ ਮਸ਼ੀਨ ਜਲੰਧਰ ਦੇ ਵਿੱਚ ਲੱਗੀ ਹੋਈ ਆ। ਇਸ ਮਸ਼ੀਨ ਦੇ ਨਾਲ ਤੁਸੀਂ ਆਪਣਾ ਜਿਹੜਾ ਫੋਨ ਹੈ ਅਟੈਚ ਕਰਕੇ ਇਹ ਚੈੱਕ ਕਰਵਾ ਸਕਦੇ ਹੋ ਕਿ ਤੁਹਾਡੇ ਫੋਨ ਦੇ ਵਿੱਚ ਕੋਈ ਅਜਿਹੀ ਐਪ ਜਾਂ ਤੁਹਾਡੇ ਫੋਨ ਦੇ ਵਿੱਚ ਕੋਈ ਅਜਿਹਾ ਲਿੰਕ ਜਿਹਦੇ ਉੱਤੇ ਤੁਸੀਂ ਕਲਿੱਕ ਕੀਤਾ ਹੋਵੇ, ਉਹ ਤੁਹਾਡੇ ਫੋਨ ਦੇ ਵਿੱਚ ਕੋਈ ਐਪ ਤਾਂ ਨਹੀਂ ਇੰਸਟਾਲ ਹੋਈ ਜਿਹਦੇ ਨਾਲ ਤੁਹਾਡੇ ਪਰਸਨਲ ਡਾਟੇ ਨੂੰ ਖਤਰਾ ਆ। ਤੇ ਦੋਸਤੋ, ਇਹ ਸਮੇਂ ਦੀ ਮੰਗ ਵੀ ਸੀ ਤੇ ਮੈਂ ਪੰਜਾਬ ਪੁਲਿਸ ਨੂੰ ਬਹੁਤ ਵਧਾਈ ਦਿੰਦਾ ਇਸ ਉਪਰਾਲੇ ਲਈ, ਕਿਉਂਕਿ ਅੱਜ ਕੱਲ੍ਹ ਜਿੱਦਾਂ ਦੀਆਂ ਠੱਗੀਆਂ ਚੱਲ ਰਹੀਆਂ ਨੇ, ਚੋਰ ਜਿੰਨੇ ਜ਼ਿਆਦਾ ਐਕਸਪਰਟ ਹੋ ਚੁੱਕੇ ਨੇ, ਉਸ ਹਿਸਾਬ ਦੇ ਨਾਲ ਸਾਡੀ ਪੁਲਿਸ ਨੂੰ ਵੀ ਐਕਸਪਰਟ ਹੋਣਾ ਚਾਹੀਦਾ ਵਾ। ਤੇ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਕਿ ਹਰ ਇੱਕ ਭੈਣ ਭਰਾ ਤੱਕ ਇਹ ਜਾਣਕਾਰੀ ਪਹੁੰਚ ਸਕੇ। ਧੰਨਵਾਦ ਦੋਸਤੋ।